ਵਾਰਡ ਨੰਬਰ 28 ਦੇ ਕਾਂਗਰਸੀ ਕੌਂਸਲਰ ਅਤੇ ਕਾਰੋਬਾਰੀ ਰਕੇਸ਼ ਕੁਮਾਰ ਜਦੋਂ ਵਾਰਡ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈ ਰਹੇ ਸਨ ਕਿ ਪਿੱਛੋਂ ਇੱਕ ਚੋਰ ਉਨ੍ਹਾਂ ਦੀ ਸਕੂਟਰੀ ਲੈ ਕੇ ਫਰਾਰ ਹੋ ਗਿਆ ਜਿਸ ਵਿੱਚ ਉਨ੍ਹਾਂ ਦੀਆਂ ਕਈ ਚੈੱਕ ਬੁੱਕਾਂ, ਕਾਰੋਬਾਰ ਨਾਲ ਸਬੰਧਤ ਜ਼ਰੂਰੀ ਕਾਗਜ਼ਾਤ ਅਤੇ ATM ਪੈਨ ਕਾਰਡ ਆਦਿ ਮੌਜੂਦ ਸਨ ਚੋਰ ਦੀ ਸਕੂਟਰੀ ਚੋਰੀ ਕਰਦੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਵਿੱਚ ਵਾਇਰਲ ਹੋ ਰਹੀ ਹੈ ਦੂਜੇ ਪਾਸੇ ਪੁਲਿਸ ਨੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ ਲੋ ਸੀ ਉਹ ਜਾ ਕੇ ਨਾ ਤੇ ਜੋ ਜਿਤ ਰੋੜਾ ਮੈਂ ਰਕੇਸ਼ ਕੁਮਾਰ ਕਾਉਂਸਲਰ ਵਾਰਡ ਨੰਬਰ 28 ਵਿਲੇਜ ਬਾਬੋਵਾਲ ਮੈਂ ਆਪਣੀ ਕਮਲ ਸਵੀਟ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਹਿਮਾਲਿਆ ਪਬਲਿਕ ਸਕੂਲ ਦੇ ਗੇਟ ਦੇ ਸਾਹਮਣੇ ਮੇਰੀ ਗਲੀ ਸਟਾਰਟ ਹੁੰਦੀ ਆ ਉਹ ਗਲੀ ਬਣ ਰਹੀ ਸੀ ਤੇ ਮੈਂ ਉੱਥੇ ਮਿਸਤਰੀਆਂ ਨਾਲ ਪੁੱਛਣ ਲੱਪਿਆ ਵੀ ਗਲੀ ਗੁਲੀ ਕਿੱਦਾਂ ਬਣਾਣੀ ਆ ਤੇ ਮੇਰੀ ਮੋਪੜ ਖੜੀ ਸੀ ਮੋਪੜ ਜਿਹੜੀ ਆ ਉਹ ਉਸੇ ਵੇਲੇ ਇੱਕ ਲੜਕਾ ਆਇਆ ਉਹ ਮੇਰੀ ਮੋਪੜ ਨੂੰ ਸਟਾਰਟ ਕਰਕੇ ਲੈ ਗਿਆ ਤੇ ਉਹਦੇ ਵਿੱਚ ਮੇਰੇ ਬੜੇ ਇੰਪੋਰਟੈਂਟ ਡਾਕੂਮੈਂਟ ਜਿਹਦੇ ਵਿੱਚ ਮੇਰੀਆਂ ਲੈਜਰਾਂ ਜਿਹਦੇ ਵਿੱਚ ਮੇਰੇ ਸਾਰੇ ਬੈਂਕ ਦੀਆਂ ਚੈੱਕ ਬੁੱਕਾਂ ਮੇਰੀ ਏਟੀਐਮ ਕਾਰਡ ਮੇਰੀਆਂ ਜਿਹੜੀਆਂ ਮੈਡੀਕਲ ਰਿਪੋਰਟਸ ਜਿਹੜਾ ਮੇਰਾ ਟ੍ਰੀਟਮੈਂਟ ਸ਼ੂਗਰ ਦਾ ਚੱਲਦਾ ਉਹ ਸਾਰੀਆਂ ਮੇਰੀਆਂ ਉਹ ਮੇਰਾ ਸਾਰਾ ਹੀ ਲਾਸ ਹੋ ਗਿਆ ਜਿੱਥੇ ਮੇਰੀ ਮੋਪਡ ਦਾ ਬੜਾ ਮੇਰਾ ਲਾਸ ਹੋਇਆ ਉਹਦੇ ਨਾਲੋਂ ਜ਼ਿਆਦਾ ਮੇਰੀ ਉਹਦੇ ਵਿੱਚ ਲੈਜਰ ਜਿਹੜੀਆਂ ਮੇਰਾ ਬੈਗ ਆ ਉਹਦੇ ਵਿੱਚ ਸਮਾਨ ਹੈਗਾ ਕਿਉਂਕਿ ਸਾਰਾ ਕੁਝ ਉਹਦੇ ਵਿੱਚ ਮੇਰਾ ਜਿਹੜਾ ਅੰਬੂਜਾ ਸੀਮੈਂਟ ਦਾ ਸਾਰਾ ਹਸਾਗਤਾ ਮੇਰਾ ਵਿੱਚ ਆ ਉਹ ਮੈਨੂੰ ਕੋਈ ਦੇਣ ਲੈਣ ਸਾਰਾ ਉਹਦੇ ਵਿੱਚ ਆ ਮੈਂ ਲੱਗ ਲੱਗੇ ਆਪਣੇ ਬਿਹਾਰ ਤੇ ਫੁਟੇਜ ਕਢਾਈਆਂ ਉਹ ਸਾਫ ਦਿਖਾਈ ਦੇ ਰਿਹਾ ਮੁੰਡਾ ਲੇਕਿਨ ਉਹ ਅਜੇ ਤੱਕ ਕੋਈ ਵੀ ਉਹਦਾ ਪਤਾ ਨਹੀਂ ਲੱਗਾ ਉਹ ਸਾਬ ਲੱਭ ਰਿਹਾ ਜਿਹੜਾ ਮੁੰਡਾ ਜਿਹੜਾ ਲੈ ਕੇ ਗਿਆ ਉਹ ਸੀਸੀਟੀਵੀ ਫੁਟੇਜ ਕੈਮਰੇ ਵਿੱਚ ਵੀ ਪੂਰੀ ਤਰ੍ਹਾਂ ਆਤਪਕਾ ਨਾ ਵੀ ਮੇਰਾ ਜਿਹੜੀਆਂ ਉਹ ਲੈਜਰਾਂ ਮੇਰਾ ਬੈਗ ਆ ਉਹ ਜਲਦੀ ਤੋਂ ਜਲਦੀ ਛਾਨਬੀਨ ਕਰਕੇ ਕਿਤੇ ਲੱਭ ਕੇ ਮੈਨੂੰ ਦਵਾਇਆ ਜਾਏ ਤਾਂ ਜੋ ਜਿਹੜਾ ਮੇਰਾ ਕਾਰੋਬਾਰੀ ਨੁਕਸਾਨ ਹੋਣਾ ਹੋਏ ਤੇ ਕੱਲ ਇੱਕ ਨਾ ਦਰਖਾਸਤ ਆਈ ਸਾਡੇ ਕੋਲ ਤੇ ਆਪਣੇ ਕਾਉਂਸਲਰ ਹੈਗੇ 28 ਨੰਬਰ ਵਾਰਡ ਦੇ ਉਹ ਕਿਤੇ ਗਏ ਹੀ ਕੰਮ ਤੇ ਇਹਨਾਂ ਨੂੰ ਸਕੂਟੀ ਲਈ ਹੈ ਚਾਬੀ ਦੇ ਵਿੱਚ ਹੀ ਆਪਣੇ ਤਣ ਲੱਗੇ ਕਿਥੋਂ ਪਿੱਛੇ ਚਾਬੀ ਲਾ ਕੇ ਲੈ ਕੇ ਭੱਜ ਗਿਆ ਇਹ ਕੱਲ ਦੀ ਪੜਤਾਲ ਕਰਦੇ ਆ ਹਿੱਸਾ ਕਰ ਰਿਹਾ ਸੀਸੀਟੀਵੀ ਫੁਟੇਜ ਵੀ ਕਢਾਈ ਹੈ ਵਿੱਚੋਂ ਜਿਹੜਾ ਆ ਰਿਹਾ ਬੰਦਾ ਉਹਦੀ ਫੋਟੋ ਥੋੜੀ ਕਲੀਅਰ ਨਹੀਂ ਆ ਰਹੀ ਤੇ ਅਸੀਂ ਆਪਣੇ ਸਾਰੇ ਰੂਪਾਂ ਚ ਪਾਈ ਆ ਕੋਈ ਨਾ ਇੱਕ ਦੋ ਦਿਨ ਚ ਲੱਭ ਜੂਗਾ ਬੰਦਾ ਇਹਾਂ ਬਿੱਲ ਬੁਕਾਰਾ ਵਗਰਾ ਹੋਰ ਉਹਨਾਂ ਦਾ ਸਾਰੇ ਸਮਾਨ ਆਪਣਾ ਘਰ ਦਾ ਸਮਾਨ ਜਿਹੜਾ ਹੁੰਦਾ ਵਧੀਆ ਸਾਰਾ ਵਿੱਚ ਹੀਗਾ ਕਾਰੋਬਾਰੀ ਦੇ ਬਿੱਲ ਬੁਕਾਰਾ ਹਾਂ ਬਿੱਲ ਬੁਕਾਰਾ ਵਗਰਾ ਤੇ ਤਫਤੀਸ਼ ਚੱਲ ਰਹੀ ਹੈ ਕੱਲ ਨਾਲੇ ਐਮਸੀ ਸਾਹਿਬ ਦੇ ਨਾਲ ਹੀ ਆਪਾਂ ਸਾਰੇ ਫਿਰੇ ਆਂ ਉਹ ਫੋਟੋ ਹੀ ਦਿਖਾਈਆਂ ਆਮ ਲੋਕਾਂ ਨੂੰ ਤੇ ਬਿਲਕੁਲ ਤਸਦੀਕ ਨਹੀਂ ਹੋਈ ਪਈ ਇਹ ਕੀ ਕਿਤੇ ਗਏ ਹੋ ਮਤਲਬ ਸਥਾਨ ਤੇ ਦਿੱਤੇ ਕਿਤੇ ਦੱਸਿਆ ਤੋ ਹਾਂ ਹਾਂ ਜਾ ਕੇ ਆਇਆ ਸਾਨੂੰ शक ਪਿਆ ਹੈਗਾ ਕਿ ਗੁਰਦਾਸ ਨੰਗਲ ਦਾ ਹੈਗਾ ਲੜਕਾ ਸੀ ਨਾਲ ਜਾ ਕੇ ਐਮਸੀ ਸਾਹਿਬ ਦੇ ਨਾਲ ਜਾ ਕੇ ਆਇਆ ਉਥੇ ਪਰ ਉਥੇ ਪਤਾ ਜੋ ਹੀ ਕੀਤੀ ਪਰ ਉਹ ਕਹਿੰਦੇ ਆ ਕਿ ਬੱਚਾ ਉਹ ਜਿਹੜੀ ਫੋਟੋ ਹੈ ਨਾ ਇਹ ਨਾਲ ਰਲਦੀ ਮਿਲਦੀ ਨਹੀਂ ਹੈ ਫਿਰ ਅੱਗੇ ਤਸਦੀਕ ਕੀਤੀ ਜਾ ਜਾਰੀ ਹੈ